ਪਿਛਲੇ ਸਮੇਂ ਦੇ ਵਿੱਚ ਜਦੋਂ ਤੋਂ ਇਹ ਘਟਨਾਵਾ ਵਾਪਰੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਸੋ ਹਰ ਇੱਕ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ ਪਰ ਇਹਦੇ ਤੇ ਰਾਜਨੀਤੀ ਬਹੁਤ ਹੋਈ ਆ ਸੋ ਮੈਂ ਇਹ ਬੇਨਤੀ ਕਰਦਾ ਹਾਂ ਇਸ ਸਦਨ ਨੂੰ ਕਿ ਰਾਜਨੀਤੀ ਛੱਡ ਕੇ ਕਿ ਜੋ ਵੀ ਦੋਸ਼ੀ ਨੇ ਚਾਹੇ ਕੋਈ ਵੀ ਆ ਚਾਹੇ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਲੀਡਰ ਇਹਦੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਸੋ ਅੱਜ ਸਰਕਾਰ ਉਸ ਤੋਂ ਬਾਅਦ ਕਾਂਗਰਸ ਦੀ ਵੀ ਰਹੀ ਆ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਸੋ ਉਹਦੇ ਤੇ ਪਾਰਦਰਸ਼ੀ ਇਨਕੁਆਇਰੀ ਹੋ ਕੇ ਲੋਕਾਂ ਦੇ ਸਾਹਮਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਸੋ ਪਾਰਦਰਸ਼ੀ ਜਿਹੜੀ ਹੈਗੀ ਆ ਇਹ ਇਹਦੀ ਇਨਕੁਆਇਰੀ ਹੋ ਕੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਇਹ ਜ਼ਰੂਰੀ ਹੈ ਕਿ ਜੋ ਐਕਟ ਲਿਆਂਦਾ ਗਿਆ ਇਸ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਨਾਲ ਸਾਰੇ ਜਿਹੜੇ ਧਾਰਮਿਕ ਗ੍ਰੰਥ ਨੇ ਜਿਸ ਦੇ ਵਿੱਚ ਭਗਵਤ ਗੀਤਾ ਜੀ ਕੁਰਾਨ ਸ਼ਰੀਫ ਕੁਰਾਨ ਸ਼ਰੀਫ ਬਾਈਬਲ ਦੇ ਬਾਰੇ ਜ਼ਿਕਰ ਕੀਤਾ ਗਿਆ ਕਿ ਜੇਕਰ ਕੋਈ ਵੀ ਵਿਅਕਤੀ ਇਹਨਾਂ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਦਾ ਤਾਂ ਉਹਨਾਂ ਦੇ ਖਿਲਾਫ ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਸਖਤ ਕਾਰਵਾਈ ਹੋਣੀ ਚਾਹੀਦੀ ਆ ਇੱਕ ਸਿੱਖ ਹੋਣ ਦੇ ਨਾਤੇ ਮੇਰੀ ਆਸਥਾ ਮੇਰਾ ਵਿਸ਼ਵਾਸ ਹੈ ਜਿਹੜਾ ਉਹ ਸਹਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਦ ਗ੍ਰੰਥ ਦੀ ਸੰਪਾਦਨਾ ਕੀਤੀ ਅਤੇ 1 ਸਤੰਬਰ 1604 ਈਸਵੀ ਨੂੰ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਭ ਵਿਖੇ ਆਦ ਗ੍ਰੰਥ ਦਾ ਪ੍ਰਕਾਸ਼ ਕੀਤਾ ਗਿਆ ਅਤੇ ਬਾਬਾ ਬੁੱਢਾ ਜੀ ਜੋ ਪਹਿਲੇ ਗ੍ਰੰਥੀ ਸਨ ਅਤੇ ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਤਲਵੰਡੀ ਸਾਬੋ ਦੀ ਧਰਤੀ ਤੇ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕੀਤੀ ਉਹਨਾਂ ਵੱਲੋਂ ਬਾਣੀ ਉਚਾਰਨ ਕੀਤੀ ਗਈ ਅਤੇ ਭਾਈ ਮਨੀ ਸਿੰਘ ਜੀ ਵੱਲੋਂ ਇਹ ਬਾਣੀ ਜਿਹੜੀ ਲਿਖਤ ਕੀਤੀ ਗਈ ਅਤੇ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਦਾ ਸਾਥ ਦਿੱਤਾ ਆਦ ਗ੍ਰੰਥ ਦੇ ਵਿੱਚ ਪਹਿਲੇ ਪੰਜ ਗੁਰੂ ਸਾਹਿਬਾਨ ਦੀ ਬਾਣੀ ਦਰਦ ਕੀਤੀ ਗਈ ਸੀ 15 ਭਗਤਾਂ ਦੀ ਬਾਣੀ 11 ਪਟਾਂ ਦੀ ਬਾਣੀ ਚਾਰ ਗੁਰਸਿੱਖਾਂ ਦੀ ਬਾਣੀ ਅਤੇ ਇਸ ਦੇ ਵਿੱਚ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਸ਼ਬਦ ਅਤੇ ਸ਼ਲੋਕ ਜੋ ਜੈ ਜੈ ਵੰਤੀ ਰਾਗ ਦੇ ਵਿੱਚ ਨੇ ਉਹ ਸ਼ਾਮਿਲ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕੀਤੀ ਗਈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 31 ਰਾਗਾਂ ਦੇ ਵਿੱਚ ਜਿਹੜੀ ਬਾਣੀ ਦਰਜ ਕੀਤੀ ਗਈ ਹੈ ਅਤੇ ਉਸ ਤੋਂ ਬਾਅਦ 1708 ਈਸਵੀ ਦੇ ਵਿੱਚ ਜਿਸ ਸਮੇ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਾ ਦਰਜਾ ਦਿੱਤਾ ਸਾਖਸ਼ਾਤ ਗੁਰੂ ਦਾ ਦਰਜਾ ਦਿੱਤਾ ਗਿਆ ਜਿਸ ਦੇ ਬਾਰੇ ਗਿਆਨੀ ਗਿਆਨ ਸਿੰਘ ਨੇ ਉਹਨਾਂ ਦੇ ਗ੍ਰੰਥ ਪੰਥ ਪ੍ਰਕਾਸ਼ ਦੇ ਵਿੱਚ ਆਪਣੀ ਕਾਵ ਰਚਨਾ ਦੇ ਵਿੱਚ ਲਿਖਿਆ ਹੈ ਕਿ ਆਗਿਆ ਭਈ ਅਕਾਲ ਕੀ ਤੱਬੀ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਸੋ ਜੋ ਗੁਰੂ ਸਾਹਿਬ ਦੇ ਉਪਦੇਸ਼ ਸੀ ਉਸ ਨੂੰ ਯਾਨੀ ਗਿਆਨ ਸਿੰਘ ਨੇ ਪੰਥ ਪ੍ਰਕਾਸ਼ ਦੇ ਵਿੱਚ ਇਸ ਢੰਗ ਦੇ ਨਾਲ ਉਹਦਾ ਜ਼ਿਕਰ ਕੀਤਾ ਕਿ ਗੁਰੂ ਸਾਹਿਬ ਇੱਕ ਪ੍ਰਗਟ ਗੁਰਾਂ ਕੀ ਦੇਹ ਦਾ ਰੂਪ ਦੇ ਕੇ ਗਏ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੋ ਇਸ ਲਈ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਸਾਖਸ਼ਾਤ ਗੁਰੂ ਦਸਾਂ ਗੁਰੂਆਂ ਦੀ ਜਗਦੀ ਜੋਤ ਇੱਕ ਲਿਵਿੰਗ ਗੁਰੂ ਦੇ ਤੌਰ ਤੇ ਮੰਨਦੇ ਆ 2003-4 ਦੇ ਵਿੱਚ ਇੱਕ ਸੁਪਰੀਮ ਕੋਰਟ ਵੱਲੋਂ ਇੱਕ ਜਿਹੜੀ ਆ ਆਰਡਰ ਪਾਸ ਕੀਤਾ ਗਿਆ ਜਿਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੂਰੀਸਟਿਕ ਪਰਸਨ ਦਾ ਦਰਜਾ ਦਿੱਤਾ ਗਿਆ ਸਾਡੀਆਂ ਜਿਹੜੀਆਂ ਬਹੁਤ ਸਾਰੀਆਂ ਜ਼ਮੀਨਾਂ ਜਾਇਦਾਦਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਜਿਹੜੀਆਂ ਉਹ ਨਾਮ ਤੇ ਦਰਜ ਨੇ ਸਵਧ ਨਾਲ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਤਕਾਰ ਹੈਗਾ ਕਿਉਂਕਿ ਕਿਤੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰੂ ਕਿਤੇ ਲੈ ਕੇ ਜਾਣਾ ਤਾਂ ਪੰਜ ਸਿੰਘ ਸਹਿਬਾਨ ਵੱਲੋਂ ਉਹਦੇ ਵਿੱਚ ਚਾਹੇ ਇੱਕ ਸਿੰਘ ਵੱਲੋਂ ਜਲਦੀ ਸੇਵਾ ਘੜਿਆਲ ਦੀ ਸੇਵਾ ਤੇ ਚੌਰ ਸਾਹਿਬ ਦੀ ਸੇਵਾ ਕੀਤੀ ਜਾਂਦੀ ਆ ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਗਿਆ ਕਿ ਫਰਸਟ ਵਰਲਡ ਵਾਰ ਦੇ ਵਿੱਚ ਸੈਕੰਡ ਵਰਲਡ ਵਾਰ ਦੇ ਵਿੱਚ ਅੰਗਰੇਜ਼ਾਂ ਵੱਲੋਂ ਵੀ ਜਿਸ ਸਮੇਂ ਕਿਤੇ ਵੀ ਉਸ ਸਮੇਂ ਜਿਹੜੇ ਸਾਡੀਆਂ ਸਿੱਖ ਰੈਜimentਾਂ ਸੀਗੀਆਂ ਸਿੱਖ ਸਾਡੇ ਜਿਹੜੇ ਉਸ ਲੜਾਈਆਂ ਦੇ ਵਿੱਚ ਫੌਜ ਦਾ ਸਾਥ ਦੇ ਰਹੇ ਸੀ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਗਏ ਬੜੇ ਆਦਰ ਤੇ ਸਤਿਕਾਰ ਦੇ ਨਾਲ ਲੈ ਕੇ ਗਏ ਸੋ ਇਸ ਲਈ ਸਾਡੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜੀ ਆਸਥਾ ਵਾ ਬੜੀ ਸ਼ਰਧਾ ਵਾ ਸੋ ਬੜੀ ਬੜਾ ਦੁੱਖ ਹੁੰਦਾ ਜਦੋਂ ਗੁਰਬਾਣੀ ਦੀ ਬੇਅਦਬੀ ਹੁੰਦੀ ਆ ਕਿਉਂਕਿ ਗੁਰਬਾਣੀ ਗੁਰਾਂ ਦੀ ਬਾਣੀ ਧਰੋਈ ਬਾਣੀ ਪਰਮਾਤਮਾ ਦੀ ਬਾਣੀਆਂ ਜਿਸ ਦਾ ਅਸੀਂ ਸਾਰੇ ਹੀ ਬੜਾ ਸਤਿਕਾਰ ਕਰਦੇ ਆਂ ਕਿ ਇਹ ਲੋਕ ਕਿਸ ਸੋਚ ਦੇ ਨਾਲ ਕਿ ਇਹ ਗੁਰਬਾਣੀ ਦੀ ਇਹਨਾਂ ਗ੍ਰੰਥਾਂ ਦੀ ਜਿਹੜੀ ਬੇਅਦਵੀ ਕਰਦੇ ਨੇ ਸੋ ਪਤਾ ਨਹੀਂ ਇਸ ਕਟਿਆ ਸੋਚ ਦੇ ਮਾਲਕ ਹੋਣਗੇ ਸੋ ਵੈਸੇ ਤਾਂ ਗੁਰੂ ਸਾਹਿਬ ਆਪ ਸਮਰੱਥ ਨੇ ਇਹਨਾਂ ਨੂੰ ਸਜ਼ਾ ਦੇਣ ਦੇ ਲਈ ਕਿਉਂਕਿ ਜੋ ਵੀ ਅਸੀਂ ਮੰਗਦੇ ਆ ਅਸੀਂ ਗੁਰੂ ਸਾਹਿਬ ਤੋਂ ਮੰਗਦੇ ਆ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ ਕੇ ਆਪਣੀਆਂ ਅਰਦਾਸ ਬੇਨਤੀਆਂ ਕਰਦੇ ਆ ਤੇ ਲੇਕਿਨ ਇਹ ਜਿਹੜੇ ਲੋਕ ਇਹ ਜਿਨ੍ਹਾਂ ਨੇ ਘਨੌਣੀਆਂ ਹਰਕਤਾਂ ਕੀਤੀਆਂ ਉਹਨਾਂ ਨੂੰ ਸਜ਼ਾ ਗੁਰੂ ਸਾਹਿਬ ਨੇ ਹੀ ਦੇਣੀ ਆ ਸੋ ਪਿਛਲੇ ਸਮੇਂ ਦੇ ਵਿੱਚ ਗੱਲ ਕੀਤੀ ਗਈ ਹੈ ਸਰਕਾਰਾਂ ਦੀ ਦੇਖੋ ਮੈਂ ਗੱਲ ਕਹਿਣੀ ਚਾਹੁੰਦਾ ਵੀ ਕੋਈ ਵੀ ਸਰਕਾਰ ਵੀ ਅਦਵੀਨ ਕਰਾ ਸਕਦੀ ਜਾਣ ਬੁੱਝ ਕੇ ਚਾਹੇ ਸ਼ਰੋਮਣੀ ਕਾਲਜ ਦੀ ਸਰਕਾਰ ਰਹੀ ਆ ਹਾਂ ਬੇਦਬੀਆਂ ਹੋਈਆਂ ਕਿਤਨਾ ਕਿਤੇ ਤੁਹਾਡੀ ਅਣਗਹਿਲੀ ਰਹੀ ਕਿਤਨਾ ਕਿਤੇ ਤੁਹਾਡੀਆਂ ਗਲਤੀਆਂ ਹੋਈਆਂ ਕਿਤਨਾ ਕਿਤੇ ਦੋਸ਼ੀ ਨਹੀਂ ਫੜੇ ਗਏ ਤਾਂ ਉਸ ਦਾ ਖੁੰਮਿਆਜਾ ਵੀ ਉਹਨਾਂ ਸਰਕਾਰਾਂ ਨੂੰ ਭੁਗਤਣਾ ਪਿਆ ਦੇਖੋ ਵੀ ਥੋੜੀ ਜੀ ਮੈਨੂੰ ਇਤਰਾਜ਼ ਹੈ ਬਿਨਾ ਮੰਗਿਆ ਮਾਫੀਆਂ ਤਾਂ ਦਿੱਤੀਆਂ ਨਾ ਸਰਕਾਰਾਂ ਨੇ ਬਿਲਕੁਲ ਜੀ ਬਿਲਕੁਲ ਜੋ ਜੋ ਵੀ ਹੋਇਆ ਸੋ ਤੁਸੀਂ ਦੇਖੋ ਜੋ ਮੈਂ ਕੋਈ ਪਲਾਨ ਕੁੱਝ ਕੇ ਮੈਂ ਬੇਅਦਬੀ ਦੀ ਗੱਲ ਕਰ ਰਿਹਾ ਜੋ ਵੀ ਹੋਇਆ ਉਹਦਾ ਖਮਿਆਜੇ ਗਲਤੀਆਂ ਹੋਈਆਂ ਤਾਂ ਭੁਗਤਣਾ ਪਿਆ ਸੋ ਔਣ ਸਮੇਂ ਦੇ ਵਿੱਚ ਵੀ ਜਿਹੜਾ ਵੀ ਕਰੂਗਾ ਉਸ ਨੂੰ ਭੁਗਤਣਾ ਹੀ ਪੈਣਾ ਸੋ ਜਿੱਥੇ ਬਰਗਾੜੀ ਦੇ ਵਿੱਚ ਬੇਅਦਬੀ ਹੋਈ ਜਵਰਜਵਰ ਸਿੰਘ ਵਾਲਾ ਦੇ ਵਿੱਚ ਹੋਈ ਮੱਲਕੇ ਦੇ ਵਿੱਚ ਵੀ ਜਿਹੜੀ ਬੇਦਬੀ ਹੋਈ ਸੀਗੀ ਉਹਦੇ ਵਿੱਚ ਤਿੰਨ ਵਿਅਕਤੀਆਂ ਨੂੰ ਸਜ਼ਾ ਮਿਲੀ ਲੇਕਿਨ ਨਾਲ ਦੀ ਨਾਲ ਕੋਈ 3 ਸਾਲ ਦੀ ਸਜ਼ਾ ਸੀ ਉਹਨਾਂ ਦੀ ਜ਼ਮਾਨਤ ਹੋ ਗਈ ਸੋ ਕਿਉਂਕਿ ਪਹਿਲਾਂ 295 A ਦੇ ਵਿੱਚ ਆਈਪੀਸੀ ਜਿਹੜੀ ਮਲਕੀ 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 ਹਾਂਜੀ ਜੀ ਮਲਕੀ ਹਾਂਜੀ ਉਹਦੇ ਵਿੱਚ ਸਜ਼ਾ 3 ਸਾਲ ਦੀ ਹੋਈ ਤਾਂ ਜ਼ਮਾਨਤ ਹੋ ਗਈ ਆਈਪੀਸੀ ਜਿਹੜੀ 295 A ਦੇ ਵਿੱਚ ਜਿਹੜੀ ਸਜ਼ਾ ਹੋਈ ਉਸ ਤੋਂ ਬਾਅਦ ਜਦੋਂ ਇਹ ਇਹ ਬਦਲਿਆ ਗਿਆ ਕਾਨੂੰਨ ਧਾਰਾ ਤੇ ਬੀ ਐਨ ਐਸ ਜੀ ਚ ਭਾਰਤੀ ਨਿਆਏ ਸੰਹਿਤਾ ਜਿਸ ਦੇ ਵਿੱਚ ਬੀ ਐਨ ਐਸ 299 ਧਾਰਾ ਜਿਹੜੀ ਹੁਣ ਜਿਹੜੀ ਲੱਗਦੀ ਆ ਬੇਦਵੀ ਕਰਨ ਵਾਲਿਆਂ ਤੇ ਇਹਦੇ ਵਿੱਚ ਇਨਸਰਟ ਕਰਕੇ ਜੇ 299 ਏ ਇਨਸਰਟ ਕੀਤੀ ਜਾਵੇ ਤਾਂ ਪਾਰਲੀਮੈਂਟ ਵਿੱਚ ਇਸ ਨੂੰ ਜਿਹੜੀ ਸਜ਼ਾ ਦੇ ਵਿੱਚ ਵਾਧਾ ਕਰ ਸਕਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਵੀ ਕਰਨ ਵਾਲਿਆਂ ਤੇ ਸੋ ਪਿਛਲੇ 12 ਅਕਤੂਬਰ 24 ਤੋਂ ਸਾਹ ਗੁਰਜੀਤ ਸਿੰਘ ਖਾਲਸਾ ਜੋ ਖੇੜੀ ਨੰਗੀਆਂ ਪਟਿਆਲਾ ਦੇ ਰਹਿਣ ਵਾਲੇ ਨੇ ਉਹ ਇੱਕ ਟਾਵਰ ਤੇ ਬੈਠੇ ਨੇ ਉਹਨਾਂ ਦੀ ਮੰਗ ਸੀ ਕਿ ਸਰਬ ਧਰਮ ਬੇਅਦਵੀਂ ਰੋਕੋ ਕਾਨੂੰਨ ਜਿਹੜਾ ਬਣਾਇਆ ਜਾਵੇ ਸੋ ਉਹਨਾਂ ਦੇ ਵੀ ਬਹੁਤ ਵੱਡੀ ਜਿਹੜੀ ਉਹਨਾਂ ਨੇ ਕੋਸ਼ਿਸ਼ ਕੀਤੀ ਆ ਸੋ ਇਸ ਲਈ ਜਿੱਥੇ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਮੈਂ ਗੱਲ ਕਰ ਰਿਹਾ ਉਹਦੇ ਨਾਲ ਜਿਹੜੇ ਦੂਸਰੇ ਧਾਰਮਿਕ ਗ੍ਰੰਥ ਨੇ ਕਿਉਂਕਿ ਸਾਡੀ ਜਿਹੜੀ ਸਿੱਖ ਕੌਮ ਆ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ ਜਦੋਂ ਇੱਕ ਸਿੱਖ ਸਵੇਰੇ ਅਰਦਾਸ ਕਰਦਾ ਤਾਂ ਉਹ ਬੇਨਤੀ ਕਰਦਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਅਸੀਂ ਸਰਬੱਤ ਦਾ ਭਲਾ ਹਰ ਧਰਮ ਦਾ ਭਲਾ ਹਰ ਧਰਮ ਦੀ ਧਾਰਮਿਕ ਆਜ਼ਾਦੀ ਉਹਨਾਂ ਦੀ ਸਮਾਜਿਕ ਆਜ਼ਾਦੀ ਇਹ ਜਿਹੜਾ ਹਰ ਸਿੱਖ ਦਾ ਜਿਹੜਾ ਫਰਜ਼ ਆ ਇਸ ਲਈ ਹਰ ਧਰਮ ਦਾ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਦਾ ਜਿਹੜਾ ਸਤਕਾਰ ਉਹਨਾਂ ਦੀ ਉਹਨਾਂ ਦੀ ਜਿਹੜੀ ਬੇਅਦਬੀ ਨਹੀਂ ਹੋਣੀ ਚਾਹੀਦੀ ਇਹਦੇ ਤੇ ਆਪਾਂ ਨੂੰ ਜਿਹੜਾ ਸਖਤ ਕਾਨੂੰਨ ਹੈਗਾ ਜਿਹੜਾ ਇਹ ਜਿਹੜਾ ਬਣਾਉਣਾ ਚਾਹੀਦਾ ਸੋ ਇਹ ਜਿਹੜਾ ਕਾਨੂੰਨ ਅਸੀਂ ਪਾਸ ਕਰਕੇ ਭੇਜਣਾ ਇਹ ਪਾਰਲੀਮੈਂਟ ਦੇ ਵਿੱਚ ਵੀ ਪਾਸ ਹੋਣਾ ਚਾਹੀਦਾ ਅੱਗੇ ਰਾਸ਼ਟਰਪਤੀ ਤੱਕ ਜਾਣਾ ਉਹਦੇ ਲਈ ਕਿਉਂਕਿ ਪਹਿਲਾਂ ਵੀ ਦੋ ਵਾਰ 16 ਦੇ ਵਿੱਚ ਸ਼੍ਰੋਮਣੀ ਕਾਲਜ ਦੀ ਸਰਕਾਰ ਵੱਲੋਂ ਉਸ ਸਮੇਂ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਬਾਰੇ ਕਾਨੂੰਨ ਬਣਾ ਕੇ ਭੇਜਿਆ ਗਿਆ ਸੀ ਬਿਲ ਪਾਸ ਕਰਕੇ ਅਤੇ ਬਾਅਦ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ 2118 ਦੇ ਵਿੱਚ ਜਿਹੜਾ ਦੁਬਾਰਾ ਬਿਲ ਪਾਸ ਕਰਕੇ ਭੇਜਿਆ ਗਿਆ ਲੇਕਿਨ ਇਹਨੂੰ ਪਾਸ ਕਰਾਉਣਾ ਬੜਾ ਜ਼ਰੂਰੀ ਆ ਇਹਦੇ ਲਈ ਸਾਰੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਸਾਰਿਆਂ ਨੂੰ ਇੱਕ ਪਲੈਟਫਾਰਮ ਤੇ ਇਕੱਠੇ ਹੋ ਕੇ ਸਾਨੂੰ ਪਾਰਲੀਮੈਂਟ ਦੇ ਵਿੱਚ ਇਹ ਜਿਹੜਾ ਇਹ ਕਾਨੂੰਨ ਪਾਸ ਕਰਾ ਕੇ ਰਾਸ਼ਟਰਪਤੀ ਤੱਕ ਇਸ ਨੂੰ ਪਾਸ ਕਰਾਉਣਾ ਬਣਦਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੀ ਚਾਹੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰਦਾ ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਦਿੱਤੀ ਜਾਵੇ ਸੋ ਇਹ ਨਾਲ ਹੀ ਮੈਂ ਇਸ ਬਿੱਲ ਦੇ ਹੱਕ ਦੇ ਵਿੱਚ ਇੱਕ ਮਿੰਟ ਤੁਹਾਡੇ ਤੋਂ ਹੋਰ ਲੈਣਾ ਕਿਉਂਕਿ ਜ਼ੀਰੋ ਆਵਰ ਹੋਇਆ ਨਹੀਂ ਜਿਹੜੀ ਲੈਂਡ ਪੂਲਿੰਗ ਸਕੀਮ ਆ ਉਸ ਨੂੰ ਵਾਪਸ ਲਿਆ ਜਾਵੇ ਬਹੁਤ ਵੱਡਾ ਵਿਰੋਧ ਆ ਮੇਰੇ ਹਲਕੇ ਦੀ ਬਹੁਤ ਜ਼ਮੀਨਾਂ ਉਹਦੇ ਵਿੱਚ ਕਿਸਾਨ ਧਰਨੇ ਲਾ ਰਹੇ ਨੇ ਅਤੇ ਕੋਈ ਵੀ ਕਿਸਾਨ ਸਹਿਮਤ ਨਹੀਂ ਸਾਰਿਆਂ ਨੇ ਉਹਦੇ ਵਿੱਚ ਆਪਣੀ ਆਪਣੇ ਜਿਹੜੀ ਇਤਰਾਜ਼ ਜਿਹੜੇ ਦਰਜ ਕਰਵਾ ਦਿੱਤੇ ਗਏ ਨੇ ਸੋ ਬਹੁਤ ਵੱਡਾ ਜਾੜਾ ਕਿਸਾਨਾਂ ਦਾ ਸੋ ਇਹ ਜਿਹੜੀ ਇਹ ਪੁੱਲਿੰਗ ਸਕੀਮ ਹਨ ਵਾਪਸ ਲਿਆ ਜਾਵੇ ਧੰਨਵਾਦ ਜੀ